ਸਾਥੀਓ, ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਕੱਲ ਇੱਕ ਬੜਾ ਪੱਤਰਕਾਰੀ ਦਾ ਘਾਣ ਕੀਤਾ ਹੈ ਅਜੀਤ ਦੇ ਅਖਬਾਰ ਐਸਐਸ ਫੁੱਲ ਸਾਹਿਬ ਨੇ, ਜਦੋਂ ਉਹ ਮੇਰੇ ਕੋਲ ਪਿਛਲੇ 2-3 ਦਿਨਾਂ ਦੇ ਵਿੱਚ ਜੋ ਵਿਧਾਨ ਸਭਾ ਦੇ ਵਿੱਚ ਹੋਇਆ, ਉਹਦੇ ਬਾਰੇ ਜਾਣਕਾਰੀ ਲੈਣ ਆਏ ਸੀਗੇ। ਮੈਂ ਦੱਸੀਆਂ ਉਹਨਾਂ ਨੂੰ ਗੱਲਾਂ ਸਾਰੀਆਂ ਸੱਚੀਆਂ ਕਿ ਕਿਸ ਤਰ੍ਹਾਂ ਹੋਇਆ, ਪਰ ਅੱਜ ਉਹਨਾਂ ਨੇ ਇੱਕ ਝੂਠਾ ਹੀ ਨਿਰਾ ਝੂਠ ਦਾ ਪੁਲੰਦਾ ਬੁਣ ਦਿੱਤਾ ਕਿ ਲੋੜ ਪੈਣ ਤੇ ਆਪ ਵੱਲੋਂ ਅਕਾਲੀ ਦਲ ਦਾ ਸਮਰਥਨ ਵੀ ਕੀਤਾ ਜਾ ਸਕਦਾ ਹੈ। ਅਮਨ ਅਰੋੜਾ, ਮੈਂ ਫੁੱਲ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਬਹੁਤ ਸਤਿਕਾਰਯੋਗ ਹੋ, ਮੇਰੇ ਕੋਲ ਸਾਰੇ ਸਬੂਤ ਹੈਗੇ ਜੋ ਮੈਂ ਕਿਹਾ ਤੇ ਜੋ ਆਪਣੀ ਅੱਜ ਸਵੇਰੇ ਗੱਲ ਹੋਈ ਹੈ। ਸੋ ਫੁੱਲ ਸਾਹਿਬ, ਬੇਨਤੀ ਹੈ ਤੁਹਾਨੂੰ, ਪੱਤਰਕਾਰੀ ਦਾ ਮਾਣ ਰੱਖੋ, ਸਨਮਾਨ ਰੱਖੋ, ਇਹਨੂੰ ਦਲਾਲੀ ਦਾ ਪੇਸ਼ਾ ਨਾ ਬਣਾਓ। ਆਮ ਆਦਮੀ ਪਾਰਟੀ ਨੂੰ ਤੁਹਾਡੇ ਵਰਗੇ ਕਈ ਪੱਤਰਕਾਰਾਂ ਨੇ ਬਹੁਤ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਇਸ ਤਰ੍ਹਾਂ ਇਹ ਇਨਕਲਾਬ ਦੀ ਮੂਵਮੈਂਟ ਹੈ, ਖਤਮ ਨਹੀਂ ਹੋਣ ਵਾਲੀ ਹੈਗੀ। ਮੇਰੇ ਸਾਰੇ ਸਾਥੀਆਂ ਨੂੰ, ਵੀਰਾਂ ਨੂੰ ਬੇਨਤੀ ਹੈ ਕਿ ਅਜਿਹੇ ਝੂਠੇ ਪੱਤਰਕਾਰਾਂ ਦੀਆਂ ਗਲਤ ਖਬਰਾਂ ਦੇ ਉੱਪਰ ਵਿਸ਼ਵਾਸ ਨਾ ਰੱਖਿਓ। ਆਮ ਆਦਮੀ ਪਾਰਟੀ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਜਿਹੜਾ ਵੀ ਪੰਜਾਬ ਦਾ ਘਾਣ ਕਰੂਗੀ, ਉਹਦੇ ਠੋਕ ਕੇ ਗੱਡ ਕੇ ਉਹਦੇ ਮੁਖਾਲਫਤ ਕਰਦੀ ਰਹੀ ਹੈ ਤੇ ਕਰਦੀ ਰਹੂਗੀ। ਧੰਨਵਾਦ। ਇਨਕਲਾਬ ਜ਼ਿੰਦਾਬਾਦ।